ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਹੋ? ਮੇਰੇ ਵੀਡੀਓ ਬਣਾਉਣ ਦਾ ਇੱਕ ਮਕਸਦ, ਅੱਜ ਮੈਂ ਤੁਹਾਨੂੰ ਬੈਕ ਸਾਈਡ ਦਿਖਾਉਣ ਲੱਗੀ ਹਾਂ ਵੀ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਆ ਤੇ ਹਵਾ ਠੰਡੀ ਠੰਡੀ ਆ ਰਹੀ ਹੈ। ਦੇਖਿਓ ਹੁਣ, ਗ੍ਰੀਨ ਗ੍ਰੀਨ ਹਰਾ, ਕਿੰਨਾ ਸੋਹਣਾ ਵਿਊ ਲੱਗ ਰਿਹਾ ਨਾ। ਇਹਨੂੰ ਆਪਾਂ ਖਤਮ ਕਰ ਰਹੇ ਹਾਂ, ਇਹ ਤੋਂ ਬਿਨਾਂ ਤਾਂ ਆਪਾਂ ਨੂੰ ਕੁਛ ਨਹੀਂ ਦਿਖਣਾ ਹੈਗਾ। ਪਲੀਜ਼ ਰਿਕੁਐਸਟ ਹੈ ਜੀ, ਇੱਕ ਇੱਕ ਦਰਖਤ ਹਰ ਘਰ ਨੂੰ ਲਗਾਉਣਾ ਚਾਹੀਦਾ ਹੈ। ਵੱਢਣ ਨੂੰ ਤਾਂ ਆਪਾਂ ਟਾਈਮ ਨਹੀਂ ਲਾਉਂਦੇ, ਪਰ ਲਾਉਣ ਬਾਰੇ ਸੋਚਦੇ। ਕਿਹੜਾ ਖਰੀਦੂਗਾ ਨਾ 100-150 ਦਾ ਦਰਖਤ? ਬਹੁਤਾ ਮਹਿੰਗਾ ਹੈ ਨਾ। ਉਹਦੇ ਨਾਲੋਂ ਚੰਗਾ ਪੀਜ਼ਾ ਖਾ ਲਓ, ਬਰਗਰ ਖਾ ਲਓ। ਇੱਕ ਦਰਖਤ 50 ਜਾਨਵਰਾਂ ਦਾ ਘਰ ਵੀ ਬਣ ਸਕਦਾ ਤੇ ਆਪਾਂ ਨੂੰ ਜਿਹੜੀ ਉਹਨੇ ਆਕਸੀਜਨ ਦੇਣੀ ਉਹ ਅਲੱਗ ਹੈ। ਤੇ ਪੰਛੀ ਜਿਹੜੇ ਹੁਣ ਖਤਮ ਹੀ ਹੋ ਰਹੇ ਹੈ, ਉਹ ਕਦੇ ਦਿਖਣੇ ਹੀ ਨਹੀਂ ਜ਼ਿੰਦਗੀ 'ਚ। ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਪੰਛੀ ਵੀ ਹੁੰਦੇ ਹੈ। ਅੱਗੇ ਅੱਗੇ ਤਾਂ ਇਹੋ ਜਿਹਾ ਟਾਈਮ ਆ ਜਾਣਾ। ਜਾਨਵਰ, ਕਾਟੋਆਂ ਰਹਿੰਦੀਆਂ ਹੈ ਨਾ, ਕਿੰਨੇ ਜਾਨਵਰ ਹੈ ਜਿਹੜੇ ਦਰਖਤਾਂ 'ਤੇ ਰਹਿੰਦੇ ਆ। ਪਲੀਜ਼ ਵੱਧ ਤੋਂ ਵੱਧ ਦਰਖਤ ਲਗਾਓ ਜੇ ਬਰਸਾਤ ਚਾਹੀਦੀ ਹੈ, ਨਹੀਂ ਫਿਰ ਸੋਕਾ ਪੈ ਜਾਣਾ ਇੱਥੇ। ਕਿਉਂਕਿ ਮੈਂ ਦੇਖ ਰਹੀ ਕਿੰਨੇ ਦਿਨ ਹੋ ਗਏ ਬੱਦਲ ਆਉਂਦਾ ਹੀ ਲੰਘ ਜਾਂਦਾ, ਆਉਂਦਾ ਹੀ ਲੰਘ ਜਾਂਦਾ। ਕਿਉਂ ਨਹੀਂ ਪੈ ਰਿਹਾ? ਕਿਉਂਕਿ ਦਰਖਤਾਂ ਦਾ ਹੀ ਮੇਨ ਯੋਗਦਾਨ ਹੁੰਦਾ ਉਹਦੇ ਵਿੱਚ ਬਾਰਿਸ਼ ਨੂੰ ਲਿਆਉਣ ਨੂੰ, ਜਿਹੜੇ ਆਪਾਂ ਆਪ ਵੱਢੀ ਜਾ ਰਹੇ ਹਾਂ। ਪਲੀਜ਼ ਵੀਡੀਓ ਸ਼ੇਅਰ ਕਰੋ, ਸ਼ੇਅਰ ਨਾ ਵੀ ਕਰੋ, ਬਸ ਦਰਖਤ ਹੀ ਲਗਾ ਦਿਓ ਇੱਕ ਇੱਕ, ਜਿਹਨੇ ਦੇਖ ਰਹੇ ਜੋ ਵੀ। ਰਿਕੁਐਸਟ ਹੈ ਬਸ।